Present Continuous Tense ਦੇ ਵਿੱਚ ਉਹ ਵਾਕਿਆ ਆਉਂਦੇ ਜਿਹਦੇ 'ਚ ਇਹ ਦੱਸਿਆ ਹੋਇਆ ਕਿ ਕੰਮ ਲਗਾਤਾਰ ਚੱਲ ਰਿਹਾ ਵਾ, ਤੇ ਇਹਨਾਂ ਸੈਂਟੈਂਸਿਸ ਦੇ ਵਿੱਚ ਆਉਂਦਾ ਹੈ, ਰਿਹਾ ਹੈ, ਰਹੀ ਹੈ, ਰਹੇ ਹੋ, ਰਹੇ ਹਨ, ਰਿਹਾ ਹਾਂ, ਰਹੇ ਹਾਂ। ਤੇ ਇਹਨੂੰ ਜਿਵੇਂ ਅਸੀਂ ਸਕੂਲ ਜਾ ਰਹੇ ਹਾਂ, ਇਹਨਾਂ ਨੂੰ ਬਣਾਉਣ ਵਾਸਤੇ ਸਭ ਤੋਂ ਪਹਿਲੇ ਆਂਦਾ ਸਬਜੈਕਟ, ਫਿਰ is, am, are, ਫਿਰ ਆਂਦਾ ਵਰਬ ਦੀ ਫਸਟ ਫਾਰਮ ਦੇ ਨਾਲ ਆਈਐਨਜੀ, ਫਿਰ ਆਂਦਾ ਆਬਜੈਕਟ। ਤੇ is ਆਂਦਾ ਜਿੱਥੇ ਹੀ, ਸ਼ੀ, ਇਟ ਜਾਂ ਕੋਈ ਨਾ ਹੋਏ। ਆਈ ਦੇ ਨਾਲ ਆਂਦਾ ਐਮ, ਬਾਕੀ ਸਾਰਿਆਂ ਦੇ ਨਾਲ ਆਰ ਆਂਦਾ। ਜਿਵੇਂ ਅਸੀਂ ਸਕੂਲ ਜਾ ਰਹੇ ਹਾਂ ਤੇ ਅਸੀਂ ਸਭ ਤੋਂ ਪਹਿਲੇ ਵੀ, ਫਿਰ ਇਹ ਵੀ ਦੇ ਨਾਲ ਆਣਾ are, we are go first form ਜਾਣ ਦੀ, ਇਹਦੇ ਨਾਲ ਆ ਗਿਆ ਆਈਐਨਜੀ, ਫਿਰ ਆ ਗਿਆ ਟੂ ਤੇ ਫਿਰ ਆ ਗਿਆ ਨਾਲ ਸਕੂਲ ਆਬਜੈਕਟ। ਤਾਂ we are going to school. ਜਿੱਥੇ ਨਾ ਵਾਲੇ ਹੋ ਜਾਣ, ਅਸੀਂ ਸਕੂਲ ਨਹੀਂ ਜਾ ਰਹੇ ਹਾਂ, ਵੀ ਆਰ ਸਿਰਫ ਨੋਟ ਆ ਜਾਣਾ, ਨੋਟ ਗੋਇੰਗ ਟੂ ਸਕੂਲ। ਤੇ ਜਿੱਥੇ ਹੋ ਜਾਏ ਕੀ ਅਸੀਂ ਸਕੂਲ ਜਾ ਰਹੇ ਹਾਂ, ਪ੍ਰਸ਼ਨ ਪੁੱਛਿਆ, ਉੱਥੇ ਆਰ ਸਭ ਤੋਂ ਪਹਿਲਾਂ ਆ ਜਾਣਾ, are we going to school ਇੱਥੇ।